ਅਸੀਂ ਹਰ ਰੋਜ਼ ਜ਼ਿੰਦਗੀ ਦੇ ਵਿੱਚ ਅਰਦਾਸ ਕਰਦੇ ਹਾਂ, ਕਿਉਂਕਿ ਕਦੋਂ ਜਦੋਂ ਵੀ ਸਾਨੂੰ ਕੋਈ ਚਿੰਤਾ ਫਿਕਰ ਸਤਾਉਂਦੀ ਹੈ ਤਾਂ ਇਨਸਾਨ ਉਸ ਦੇ ਦਰ ਤੇ ਪਹੁੰਚ ਜਾਂਦਾ ਹੈ ਤੇ ਅਰਦਾਸ ਬੇਨਤੀਆਂ ਸ਼ੁਰੂ ਕਰ ਦਿੰਦਾ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਕਈ ਵਾਰ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ, ਤਾਂ ਪੂਰੀ ਨਹੀਂ ਹੁੰਦੀ ਤਾਂ ਇਨਸਾਨ ਫਿਰ ਨੂੰ ਐਂ ਲੱਗ ਜਾਂਦਾ ਹੈ ਵੀ ਪਰਮਾਤਮਾ ਜਿਹੜਾ ਹੈਗਾ ਉਹ ਮੇਰਾ ਦੁਸ਼ਮਣ ਹੈ, ਜਿਸ ਨੇ ਮੇਰੀ ਅਰਦਾਸ ਸੁਣੀ ਨਹੀਂ ਤੇ ਪਰਮਾਤਮਾ ਮੇਰੇ ਨਾਲ ਦੁਸ਼ਮਣੀ ਕਮਾ ਰਿਹਾ ਤੇ ਅਸੀਂ ਪਰਮਾਤਮਾ ਤੋਂ ਟੁੱਟ ਜਾਂਦੇ ਹਾਂ। ਤਾਂ ਮੈਂ ਅੱਜ ਇੱਕ ਘਟਨਾ ਪੜ੍ਹੀ ਡਾਕਟਰ ਜਸਵੰਤ ਸਿੰਘ ਨੇਕੀ ਦੀ। ਤਾਂ ਕਹਿੰਦੇ ਉਹ ਕਹਿੰਦੇ ਮੈਨੂੰ ਵੀ ਅਰਦਾਸ ਦੀ ਪਹਿਲਾਂ ਸਮਝ ਨਹੀਂ ਸੀ ਵੀ ਅਰਦਾਸ ਕਰਨੀ ਕਿਸ ਤਰ੍ਹਾਂ ਹੁੰਦੀ ਹੈ, ਪਰ ਕਹਿੰਦੇ ਜਦੋਂ ਮੇਰੇ ਨਾਲ ਇਹ ਘਟਨਾ ਵਾਪਰੀ, ਮੇਰੇ ਕੋਲ ਇੱਕ ਜਦੋਂ ਮਰੀਜ਼ ਆਇਆ ਕੈਂਸਰ ਦਾ, ਤਾਂ ਉਦੋਂ ਪਤਾ ਲੱਗਿਆ ਵੀ ਅਰਦਾਸ ਕਿਸ ਤਰ੍ਹਾਂ ਹੁੰਦੀ ਹੈ। ਅਸਲ ਦੇ ਵਿੱਚ ਸਾਨੂੰ ਅਰਦਾਸ ਦੀ ਸਮਝ ਨਹੀਂ। ਤਾਂ ਮੈਂ ਤੁਹਾਡੇ ਨਾਲ ਘਟਨਾ ਸਾਂਝੀ ਕਰਦਾ ਵੀ ਜਦੋਂ ਇਨਸਾਨ ਦੀ ਅਰਦਾਸ ਨਹੀਂ ਪੂਰੀ ਹੁੰਦੀ ਤਾਂ ਸੱਚ ਜਾਣਿਓ ਤੁਸੀਂ ਐ ਮੈਂ, ਹਰ ਇਨਸਾਨ ਦੀ ਇੱਕ ਫਿਤਰਤ ਹੈ ਵੀ ਅਸੀਂ ਸੋਚ ਲੈਂਦੇ ਹਾਂ ਵੀ ਪਰਮਾਤਮਾ ਹੈ ਨਹੀਂ, ਤੇ ਪਰਮਾਤਮਾ ਹੈ ਤਾਂ ਉਹ ਸਾਡਾ ਦੁਸ਼ਮਣ ਹੈ ਕਿਉਂਕਿ ਸਾਡੀ ਗੱਲ ਨਹੀਂ ਸੁਣਦਾ। ਤਾਂ ਇਹੋ ਜਿਹੀ ਇੱਕ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਕਹਿੰਦੇ ਕਿ ਮੇਰੇ ਕੋਲ ਇੱਕ ਮਰੀਜ਼ ਆਇਆ, ਉਹ ਪਹਿਲਾਂ ਇੱਕ ਹੋਰ ਡਾਕਟਰ ਕੋਲ ਗਏ ਸਨ, ਤਾਂ ਉਹਦੀ ਲੇਡੀ ਸੀ ਤੇ ਉਸ ਦੀ ਛਾਤੀ ਦੇ ਵਿੱਚ ਛੋਟੀ ਜਿਹੀ ਗਿਲਟੀ ਸੀ। ਤਾਂ ਜਦੋਂ ਉਹਨਾਂ ਨੇ ਡਾਕਟਰ ਸਾਹਿਬ ਨੂੰ ਉਹ ਵਿਖਾਇਆ ਤਾਂ ਡਾਕਟਰ ਸਾਹਿਬ ਕਹਿੰਦੇ ਵੀ ਛਾਤੀ ਦੇ ਐਕਸ-ਰੇ ਕਰਾਓ, ਮੈਨੂੰ ਸ਼ਾਇਦ ਲੱਗਦਾ ਵੀ ਕੈਂਸਰ ਨਾ ਹੋਵੇ। ਤਾਂ ਕਹਿੰਦੇ ਉਹ ਜਿਹੜੀ ਲੇਡੀ ਸੀ ਉਹ ਪਹਿਲਾਂ ਹੀ ਜਦੋਂ ਇਹ ਗੱਲ ਸੁਣੀ ਤਾਂ ਬੇਹੋਸ਼ ਹੋ ਕੇ ਡਿੱਗ ਗਈ। ਕਹਿੰਦੇ ਫਿਰ ਉਸ ਨੂੰ ਪਾਣੀ ਪੂਣੀ ਪਿਆਇਆ ਤੇ ਫਿਰ ਉਹਦੇ ਛਾਤੀ ਦੇ ਐਕਸ-ਰੇ ਲਏ। ਜਦੋਂ ਛਾਤੀ ਦੇ ਐਕਸ-ਰੇ ਲਏ ਤਾਂ ਉਸ ਦੇ ਵਿੱਚ ਕੁਝ ਕਲੀਅਰ ਨਹੀਂ ਆਇਆ। ਤਾਂ ਡਾਕਟਰ ਸਾਹਿਬ ਨੇ ਕਿਹਾ ਵੀ ਇਹਦੇ ਵਿੱਚੋਂ ਛੋਟਾ ਜਿਹਾ ਪੀਸ ਆਪਾਂ ਲੈਬੋਰੇਟਰੀ ਦੇ ਵਿੱਚ ਭੇਜ ਦਿੰਦੇ ਹਾਂ ਬਾਹਰ, ਉਹਦੀ ਜਿਵੇਂ ਰਿਪੋਰਟ ਆਊਗੀ ਫਿਰ ਉਸ ਤੋਂ ਪਤਾ ਲੱਗੂਗਾ ਵੀ ਕੀ ਹੈ ਪ੍ਰੋਬਲਮ ਕੀ ਹੈ।
ਤਾਂ ਡਾਕਟਰ ਸਾਹਿਬ ਨੇ ਉਹ ਜਿਹੜਾ ਛੋਟਾ ਜਿਹਾ ਪੀਸ ਉੱਥੋਂ ਕੱਢਿਆ ਤੇ ਉਹ ਲੈਬੋਰਟਰੀ ਦੇ ਭੇਜ ਦਿੱਤਾ, ਵੱਡੀ ਲੈਬੋਰਟਰੀ ਜਿੱਥੇ ਸਾਰੇ ਟੈਸਟ ਹੁੰਦੇ ਹਨ। ਤਾਂ ਉਹਨਾਂ ਨੇ ਸੋਚਿਆ ਵੀ ਪੰਦਰਾਂ ਦਿਨਾਂ ਦੇ ਵਿੱਚ ਇਹ ਰਿਪੋਰਟ ਆਉਣੀ ਸੀ। ਤਾਂ ਜਦੋਂ ਪੰਦਰਾਂ ਦਿਨਾਂ ਤੋਂ ਰਿਪੋਰਟ ਆਉਣੀ ਸੀ, ਉਹਨਾਂ ਦਾ ਸਾਰਾ ਪਰਿਵਾਰ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਪਰਮਾਤਮਾ ਸਭ ਕੁਝ ਠੀਕ ਠਾਕ ਰੱਖੀਂ, ਇਹ ਕਿਤੇ ਕੈਂਸਰ ਨਾ ਨਿਕਲ ਜਾਵੇ, ਕਿਉਂਕਿ ਕੈਂਸਰ ਦੀ ਬਿਮਾਰੀ ਬਹੁਤ ਭਿਆਨਕ ਹੈ ਤੇ ਹਰ ਇੱਕ ਨੂੰ ਡਰ ਵੀ ਲੱਗਦਾ ਹੈ, ਤੇ ਇਹ ਕੈਂਸਰ ਨਾ ਨਿਕਲ ਜਾਵੇ। ਤਾਂ ਜਦੋਂ ਪੰਦਰਾਂ ਦਿਨਾਂ ਬਾਅਦ ਉਹ ਰਿਪੋਰਟ ਆਈ ਤਾਂ ਉਸ ਦੇ ਵਿੱਚ ਕੈਂਸਰ ਸੀ ਉਹ ਰਿਪੋਰਟ ਦੇ ਵਿੱਚ। ਉਹ ਜਦੋਂ ਰਿਪੋਰਟ ਖੋਲ੍ਹੀ, ਉਹਨਾਂ ਨੂੰ ਪਤਾ ਲੱਗਿਆ ਵੀ ਇਹ ਜਿਹੜੀ ਗਿਲਟੀ ਹੈ ਉਹ ਕੈਂਸਰ ਦੀ ਹੈ, ਗੰਢ ਹੈ ਜਿਹੜੀ। ਤਾਂ ਉਹਨਾਂ ਨੇ ਕੀ ਕੀਤਾ, ਉਹ ਉਸ ਨੂੰ ਐਂ ਲੱਗਣ ਲੱਗ ਗਿਆ ਵੀ ਪਰਮਾਤਮਾ ਮੇਰਾ ਦੁਸ਼ਮਣ ਹੈ, ਪਰਮਾਤਮਾ ਗੱਲ ਨਹੀਂ ਸੁਣਦਾ ਸਾਡੀ, ਤੇ ਉਸ ਦਾ ਮਤਲਬ ਸਾਰਾ ਜਿਹੜਾ ਫੋਕਸ ਸੀ ਉਹ ਪਰਮਾਤਮਾ ਵੱਲ ਹੋ ਗਿਆ ਵੀ ਪਰਮਾਤਮਾ ਨੂੰ ਕਿਸੇ ਦੀ ਕੋਈ ਚਿੰਤਾ ਨਹੀਂ, ਪਰਮਾਤਮਾ ਇਸ ਤਰ੍ਹਾਂ ਹੈ, ਪਰਮਾਤਮਾ ਉਸ ਤਰ੍ਹਾਂ ਹੈ। ਕਹਿੰਦੇ ਉਹ ਐਸੇ ਤਰ੍ਹਾਂ ਹੀ ਕਰਦੇ ਕਰਦੇ ਮੇਰੇ ਕੋਲ ਆ ਗਏ, ਮੇਰੇ ਉੱਥੇ ਹਸਪੀਟਲ ਦੇ ਵਿੱਚ ਆ ਗਏ। ਕਹਿੰਦੇ ਮੈਂ ਜਦੋਂ ਉਹਨਾਂ ਨੂੰ ਦੇਖਿਆ ਵੀ ਉਹਨਾਂ ਦਾ ਵਜ਼ਨ ਵੀ ਪੰਦਰਾਂ ਦਿਨਾਂ ਦੇ ਵਿੱਚ ਤਿੰਨ ਚਾਰ ਕਿਲੋ ਘੱਟ ਗਿਆ ਸੀ, ਚਿੰਤਾ ਦੇ ਵਿੱਚ, ਇਸ ਚਿੰਤਾ ਦੇ ਵਿੱਚ ਵੀ ਅਰਦਾਸ ਅਸੀਂ ਕਰਦੇ ਰਹੇ ਤੇ ਪਰਮਾਤਮਾ ਨੇ ਸਾਡੀ ਅਰਦਾਸ ਨਹੀਂ ਸੁਣੀ ਤੇ ਪਰਮਾਤਮਾ ਸਾਡਾ ਦੁਸ਼ਮਣ ਹੈ, ਪਰਮਾਤਮਾ ਕਿਸੇ ਦੀ ਨਹੀਂ ਸੁਣਦਾ। ਤੇ ਕਹਿੰਦੇ ਮੈਂ ਪਹਿਲਾਂ ਉਸ ਲੇਡੀਜ਼ ਦੇ ਇੰਜੈਕਸ਼ਨ ਲਾਇਆ ਵੀ ਉਸ ਨੂੰ ਥੋੜ੍ਹਾ ਜਿਹਾ ਦਿਮਾਗ ਨੂੰ ਜਿਹੜਾ ਹੈ ਉਹ ਰੈਸਟ ਮਿਲੇ ਉਸਨੂੰ। ਉਸਦੇ ਦਿਮਾਗ ਨੂੰ ਚਾਰ ਘੰਟੇ ਕਹਿੰਦੇ ਇੰਜੈਕਸ਼ਨ ਲਾਉਣ ਤੋਂ ਬਾਅਦ ਉਹ ਚਾਰ ਘੰਟੇ ਸੌਂ ਗਈ। ਸੌਣ ਤੋਂ ਬਾਅਦ ਕਹਿੰਦੇ ਫਿਰ ਉਹ ਮੇਰੇ ਨਾਲ ਹੌਲੀ ਹੌਲੀ ਬੋਲੇ ਵੀ ਪਰਮਾਤਮਾ ਨੇ ਮੇਰੀ ਸੁਣੀ ਨਹੀਂ, ਇੰਨੀਆਂ ਅਰਦਾਸਾਂ ਕੀਤੀਆਂ ਸੀ ਤੇ ਪਰਮਾਤਮਾ ਨੇ ਸਾਡੀ ਇੱਕ ਵੀ ਨਹੀਂ ਸੁਣੀ ਤੇ ਇਹ ਮੈਨੂੰ ਭਿਆਨਕ ਬਿਮਾਰੀ ਲੱਗ ਗਈ। ਤੇ ਕਹਿੰਦੇ ਇੰਨੇ ਨੂੰ ਇੱਕ ਮੇਰੇ ਕੋਲ ਬਜ਼ੁਰਗ ਆ ਗਏ ਤੇ ਕਹਿੰਦੇ ਮੈਂ ਉਹ ਬਜ਼ੁਰਗ ਵੀ ਕੋਲ ਆ ਕੇ ਖੜ੍ਹ ਗਏ ਜਦੋਂ ਉਹਨਾਂ ਨੇ ਇਹ ਗੱਲ ਦੱਸੀ ਵੀ ਪਰਮਾਤਮਾ ਨੇ ਮੇਰੀ ਅਰਦਾਸ ਨਹੀਂ ਪੂਰੀ ਕੀਤੀ ਤੇ ਅਸੀਂ ਪੰਦਰਾਂ ਦਿਨਾਂ ਤੋਂ ਅਰਦਾਸਾਂ ਕਰ ਰਹੇ ਹਨ। ਤਾਂ ਕਹਿੰਦੇ ਜਦੋਂ ਇਹ ਗੱਲ ਉਹ ਬਜ਼ੁਰਗ ਨੂੰ ਸੁਣੀ ਤਾਂ ਉਹ ਬਜ਼ੁਰਗ ਨੇ ਉਸ ਲੇਡੀਜ਼ ਦੇ ਸਿਰ ਤੇ ਹੱਥ ਫੇਰ ਕੇ ਕਹਿੰਦੇ ਕਹਿੰਦੇ ਪੁੱਤ ਸੱਚ ਜਾਣਿਓ ਅਰਦਾਸ ਸਾਨੂੰ ਕਰਨੀ ਨਹੀਂ ਆਉਂਦੀ।
ਅਸੀਂ ਜੋ ਅਰਦਾਸ ਕਰਦੇ ਹਾਂ, ਅਸੀਂ ਉਸ ਤੇ ਆਪਣਾ ਹੱਕ ਸਮਝਣ ਲੱਗ ਜਾਂਦੇ ਹਾਂ ਵੀ ਇਹ ਮੇਰਾ ਹੱਕ ਹੈ, ਵੀ ਪਰਮਾਤਮਾ ਮੈਂ ਤੇਰੇ ਅੱਗੇ ਅਰਦਾਸ ਕਰਦਾ ਤੇ ਇਹ ਮੇਰਾ ਹੱਕ ਹੈ ਤੇ ਇਹ ਮੈਨੂੰ ਹੁਣ ਮਿਲਣਾ ਚਾਹੀਦਾ ਹੈ। ਤੇ ਜਿਸ ਚੀਜ਼ ਤੇ ਅਸੀਂ ਹੱਕ ਸਮਝਣ ਲੱਗ ਜਾਈਏ, ਵੀ ਹੁਣ ਉਹ ਜਿਹੜੀ ਲੇਡੀ ਸੀ ਉਹ ਇਹ ਸਮਝਣ ਲੱਗ ਗਈ ਵੀ ਮੇਰਾ ਹੱਕ ਹੈ ਵੀ ਮੈਨੂੰ ਇਹ ਬਿਮਾਰੀ ਨਾ ਨਿਕਲੇ। ਤਾਂ ਜਦੋਂ ਅਸੀਂ ਇਹ ਕਰਨ ਲੱਗ ਜਾਂਦੇ ਹਾਂ ਤਾਂ ਉਹ ਅਰਦਾਸ ਕਹਿੰਦੇ ਪੂਰੀ ਨਹੀਂ ਹੁੰਦੀ, ਕਿਉਂਕਿ ਅਰਦਾਸ ਕਰਨਾ ਇੱਕ ਖੈਰ ਮੰਗਣਾ ਹੈ ਤੇ ਖੈਰ ਮੰਗਣਾ ਪਰਮਾਤਮਾ ਅੱਗੇ ਹੁੰਦਾ ਹੈ ਵੀ ਉਹ ਝੋਲੀ ਵਿੱਚ ਪਵੇ ਜਾਂ ਨਾ ਪਵੇ, ਪਰ ਸਾਡਾ ਫਰਜ਼ ਹੈ ਅਸੀਂ ਖੈਰ ਮੰਗ ਸਕਦੇ ਹਾਂ, ਅਸੀਂ ਹੱਕ ਨਹੀਂ ਮੰਗ ਸਕਦੇ। ਤੇ ਕਹਿੰਦੇ ਬੇਟੇ ਤੁਸੀਂ ਹੱਕ ਮੰਗ ਰਹੇ ਹੋ, ਖੈਰ ਨਹੀਂ ਮੰਗੀ। ਖੈਰ ਮੰਗਿਆ ਕਰੋ ਵੀ ਉਸ ਤੋਂ ਅੱਗੇ ਤੇਰੀ ਮਜ ਤੇਰਾ ਜੋ ਹੈ ਭਾਣਾ ਉਹ ਹੈ, ਮੈਂ ਤੇਰੇ ਕੋਲੋਂ ਖੈਰ ਮੰਗ ਰਿਹਾ ਮੰਗ ਰਹੀ ਹਾਂ ਤੇ ਜਿਵੇਂ ਤੂੰ ਕਰੇਂਗਾ ਉਵੇਂ ਕਰੀਂ, ਪਰ ਮੇਰੀ ਤੇਰੇ ਅੱਗੇ ਖੈਰ ਮੰਗਦੀ ਹਾਂ। ਤੇ ਜਦੋਂ ਕਹਿੰਦੇ ਤੁਸੀਂ ਇਹ ਕਰਨ ਲੱਗ ਗਏ, ਖੈਰ ਮੰਗਣੀ ਸ਼ੁਰੂ ਕਰ ਦਿੱਤੀ, ਤੇ ਕਹਿੰਦੇ ਇੱਕ ਗੱਲ ਹੋਰ, ਪਰਮਾਤਮਾ ਨੂੰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਿਆਂ ਉਸ ਨੂੰ ਉਸ ਦੇ ਸਪੁਰਦ ਕਰ ਦਿਓ, ਉਸ ਨੂੰ ਆਪਣੇ ਆਪ ਨੂੰ ਭੇਟ ਕਰ ਦਿਓ ਵੀ ਪਰਮਾਤਮਾ ਹੁਣ ਤੇਰੇ ਹੱਥ ਡੋਰ ਹੈ, ਮੇਰਾ ਕੋਈ ਜ਼ੋਰ ਨਹੀਂ। ਤੇ ਉਸ ਦੀ ਜਿਹੜੀ ਰੱਖਿਆ ਹੈ ਉਹ ਹੀ ਸਭ ਤੋਂ ਵੱਡੀ ਸੁਰੱਖਿਆ ਹੈ। ਜਦੋਂ ਅਸੀਂ ਆਪਣੇ ਆਪ ਨੂੰ ਪਰਮਾਤਮਾ ਦੇ ਸਪੁਰਦ ਕਰ ਦਿੱਤਾ ਨਾ, ਸੱਚ ਜਾਣਿਓ ਫਿਰ ਚਿੰਤਾ ਵੀ ਉਸ ਨੂੰ ਪੈ ਜਾਂਦੀ ਹੈ। ਮੈਂ ਅੱਗੇ ਵੀ ਇਹ ਇੱਕ ਤੁਹਾਡੇ ਨਾਲ ਇਹ ਘਟਨਾ ਸਾਂਝੀ ਕਰ ਚੁੱਕਿਆ ਜਿਹੜੇ ਸੰਤਾਂ ਦੀ ਸੀ। ਤੇ ਉਸੇ ਤਰ੍ਹਾਂ ਹੀ ਉਹ ਬਜ਼ੁਰਗ ਨੇ ਕਿਹਾ ਵੀ ਤੁਸੀਂ ਆਪਣੇ ਆਪ ਨੂੰ ਉਸਦੇ ਸਪੁਰਦ ਕਰ ਦਿਓ, ਹੁਣ ਮੈਂ ਤੇਰੇ ਭਾਣੇ ਦੇ ਵਿੱਚ ਹਾਂ, ਜਿਵੇਂ ਤੋਰਦਾ ਤੋਰ ਲੈ, ਜਿਵੇਂ ਤੋਰਦਾ ਤੋਰ ਲੈ। ਤੇ ਜਦੋਂ ਅਸੀਂ ਆਪਣੇ ਆਪ ਨੂੰ ਸਪੁਰਦ ਕਰ ਦਿਆਂਗੇ ਤਾਂ ਫਿਰ ਖੈਰ ਵੀ ਸਾਡੀ ਝੋਲੀ ਦੇ ਵਿੱਚ ਪੈ ਜਾਂਦੀ ਹੈ। ਤੇ ਕਹਿੰਦੇ ਜਦੋਂ ਇਹ ਗੱਲ ਉਹ ਬਜ਼ੁਰਗ ਕਰਕੇ ਚਲੇ ਗਏ ਤਾਂ ਉਸ ਲੇਡੀਜ਼ ਨੇ ਪੁੱਛਿਆ ਵੀ ਇਹ ਬਜ਼ੁਰਗ ਕੌਣ ਸਨ? ਤੇ ਕਹਿੰਦੇ ਮੈਂ ਉਹਨੂੰ ਕਿਹਾ ਵੀ ਇਹ ਮੇਰੇ ਪਿੰਡ ਦੇ ਗ੍ਰੰਥੀ ਸਾਹਿਬ ਸਨ। ਤਾਂ ਕਹਿੰਦੇ ਜਦੋਂ ਇਹ ਗੱਲ ਉਸਨੂੰ ਸਮਝ ਆ ਗਈ ਤਾਂ ਉਹ ਇੰਨੀ ਚਿੰਤਾ ਫਿਕਰ ਦੇ ਵਿੱਚ ਸੀ, ਉਹ ਸ਼ਾਂਤ ਹੋ ਗਈ, ਬੜੀ ਸ਼ਾਂਤ ਹੋ ਗਈ। ਜਿਹੜੀ ਉਹ ਪੰਦਰਾਂ ਵੀਹ ਦਿਨਾਂ ਦੇ ਵਿੱਚ ਉਹਨੇ ਚਾਰ ਕਿਲੋ weight ਘਟਾ ਲਿਆ ਸੀ, ਉਹ ਇੰਨੀ ਸ਼ਾਂਤ ਹੋ ਗਈ ਤੇ ਉਹ ਕਹਿੰਦੀ ਮੈਨੂੰ ਕੋਈ ਇੰਜੈਕਸ਼ਨ ਦੀ ਲੋੜ ਨਹੀਂ, ਮੇਰੇ ਅੰਦਰ ਸੰਤੁਸ਼ਟੀ ਆ ਗਈ, ਮੈਨੂੰ ਪਰਮਾਤਮਾ ਦੀ ਸਮਝ ਆ ਗਈ ਅਰਦਾਸ ਦੀ, ਤੇ ਹੁਣ ਅੱਗੇ ਉਸ ਦਾ ਭਾਣਾ ਹੈ। ਤਾਂ ਇਸ ਤਰ੍ਹਾਂ ਅਸੀਂ ਵੀ ਪਰਮਾਤਮਾ ਤੋਂ ਟੁੱਟੀਏ ਨਾ ਜੀ, ਸਭ ਕੁਝ ਉਸ ਦੇ ਭਾਣੇ ਅੰਦਰ ਹੈ। ਜੋ ਉਹ ਚਾਹੁੰਦਾ ਹੈ, ਜਿਵੇਂ ਉਸਨੇ ਕਰਨਾ ਹੈ, ਉਹ ਹੋਣਾ ਹੈ। ਪਰ ਸਾਡੇ ਖੇਰ ਖੈਰ ਮੰਗਿਆਂ ਉਹ ਸਭ ਕੁਝ ਬਦਲ ਸਕਦਾ ਹੈ, ਉਹ ਸਭ ਕੁਝ ਕਰ ਸਕਦਾ ਹੈ। ਇਸ ਕਰਕੇ ਅਸੀਂ ਅਰਦਾਸ ਕਰਕੇ ਅਸੀਂ ਆਪਣਾ ਹੱਕ ਨਾ ਸਮਝੀਏ, ਅਸੀਂ ਖੈਰ ਮੰਗੀਏ ਹਮੇਸ਼ਾ ਉਸ ਤੋਂ, ਤੇ ਜਿਵੇਂ ਜਿਵੇਂ ਅਸੀਂ ਖੈਰ ਮੰਗਦੇ ਜਾਵਾਂਗੇ ਉਹ ਸਾਡੀ ਅਰਦਾਸ ਬੇਨਤੀਆਂ ਸੁਣਦਾ ਜਾਊਗਾ ਜੀ। ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।